ਟਾਈਮ ਦਾ ਖੜਿਆ ਉਰੇ ਮੈਂ ਹਾਲੇ ਤੱਕ ਨਹੀਂ ਐ ਖੜ ਜਾ ਹੈ
Shoot ਚੱਲ ਰਿਹਾ ਬਈ। ਤੇ ਸੜਕ ਦੇ ਸੀਨ ਨੇਗੇ। ਆ ਖੜੀਆਂ ਨੇ।
ਦੀ ਕੜਕੇ ਵੀ ਵੇਟ ਕਰ ਰਹੇ ਨੇ ਪਤਾ ਨਹੀਂ ਕਿੱਥੇ ਰਹਿ ਗਏ ਨਾ ਤੋੜ ਤੋੜ ਦੇਖਦੇ ਨੇ
ਬੇਬੇ ਫਤਿਹ ਸਾਂਝੀ ਕਰਦੇ। ਆ ਬਾਈ। ਮਮਤਾ ਤਾਂ ਨਹੀਂ ਕਰਨੀ।
ਲਓ ਜੀ
ਰਿਸਪੈਕਟ।
ਗੇੜਾ ਇਹਦਾ ਮਾਰੇ ਬਾਹਰ ਬਾਹਰ ਗੇੜੇ ਦਾ ਅੰਦਰ ਲਾਂਗਾ ਅਸੀਂ ਨਾ ਦੁਬਾਰਾ ਲੈਣਾ ਪੁਲਿਸ ਨੂੰ ਐਕਸ਼ਨ। ਓਏ ਆ ਜਾ ਆ ਜਾ ਆ ਜਾ। ਸ਼ੁਕਰ ਹੈ ਜੀ ਸ਼ੁਕਰ ਹੈ। ਸਤਿ ਸ੍ਰੀ ਅਕਾਲ ਜੀ। ਸ਼ੁਕਰ ਹੈ ਤੁਸੀਂ ਛੇਤੀ ਆ ਗਏ।
ਮੇਰੀ ਗੱਲ ਸੁਣ ਲਓ, ਮੇਰੇ ਨਾਲ ਫਾਲਤੂ ਗੱਲ ਕਰਨ ਦੀ ਲੋੜ ਨਹੀਂ ਤੇ ਮੈਂ ਤੁਹਾਡੇ ਨਾਲ ਨਾਰਾਜ਼ ਆ। ਬਸ ਜਿਹੜੀ ਗੱਲ ਕਰਨੀ ਹੈ ਜਲਦੀ ਕਰੋ।
ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਦੇਖ ਕੇ ਨਾ ਖੁਸ਼ ਹੋ ਗਿਆ ਵੀ ਬੱਲੇ ਅੱਜ ਤਾਂ ਦਰਸ਼ਨ ਹੋਏਗੇ। ਨਾਰਾਜ਼ ਤੂੰ ਨਾ ਹੋ, ਨਾਰਾਜ਼ ਮੇਰਾ ਹੱਕ ਬਣਦਾ ਹੋਣ ਦਾ।
ਬੇਬੇ ਤੇਰਾ ਸੀਨ ਨਹੀਂ ਆਇਆ ਕੋਈ?
ਨਾ ਪੁੱਤ, ਮੈਂ ਤਾਂ ਤੜਕੇ ਦੀ ਲੱਗ ਰਹੀ ਹਾਂ, ਬਹੁਤ ਸੀਨ ਕਰੇ ਨੇ ਅੱਜ ਮੈਂ। ਅੱਜ ਤੇ ਕੱਲ ਤਾਂ ਨਾ ਮੇਰਾ ਤੇ ਗੈਵੀ ਦਾ ਪੂਰਾ ਜ਼ੋਰ ਲੱਗ ਗਿਆ।
ਹੂੰ। ਅੱਛਾ ਆਓ ਬਾਈ ਦਾ।
ਹਾਂ, ਅਸੀਂ ਮਾਂ ਪੁੱਤਾਂ ਨੇ ਕਰੇ ਨੇ ਬਹੁਤ ਸੀਨ।
ਚਲੋ ਜੀ।
ਇੱਕ ਮਮਤਾ ਮੇਰੀ ਨੂੰਹ ਹੈ ਪੁੱਤ।
ਅੱਛਾ ਜੀ।
ਹੁਣ ਅਸੀਂ ਦਮ ਲੈ ਲਈਏ, ਚੱਲ ਉਹਨਾਂ ਨੂੰ ਕਰ ਲੈਂਦੇ ਹੁਣ।
ਹੈ ਜੀ।
ਮਮਤਾ ਨੇ ਤਾਂ ਜੱਕ ਮਾਰਿਆ ਵੀ ਜੱਕ ਦੋ ਦਿਨ ਰੈਸਟ ਹੋਈ ਜਾਣ
ਆ ਬਾਈ ਦੇ ਕਰੈਕਟਰ ਨੂੰ ਬਹੁਤ ਪਿਆਰ ਦੇ ਰਹੇ ਹੋ ਬਾਈ ਤੁਸੀਂ ਤੇ ਐਵੇਂ ਹੀ ਦਿੰਦੇ ਰਹੋ।
ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ
ਕੀ ਕਰੀਏ ਪੁੱਤ ਅਸੀਂ ਤਾਂ ਨਾ ਮਮਤਾ ਨੇ ਤਪਾ ਰੱਖਿਆ ਮਨੂ ਨੇ ਸੱਚੀ ਮੁੱਚੀ।
ਤੇ ਇਹਨੇ ਸਾਰਿਆਂ ਨੂੰ ਇਤਬਾਰ ਰੱਖਿਆ ਬੇਬੇ।
ਹਾਂ, ਮੈਂ ਤਾਂ ਘਰੇ ਹੀ ਜੀ ਨੂੰਹ ਆ ਗਈ, ਸਾਡਾ ਤਾਂ ਲਹੂ ਪੀ ਰੱਖਿਆ ਪੁੱਤ।
ਸਹੀ ਗੱਲ ਆ।
ਹਾਂ, ਕੀ ਕਰੀਏ ਫਿਰ?
ਕਹੀ ਤਾਂ ਜਾਂਦਾ ਕੱਢ ਦਿੰਦੇ ਆ।
ਆਹੀ ਨੂੰ ਹੈ।
ਕਹੀ ਤਾਂ ਜਾਂਦਾ ਕੱਢ ਦਿੰਦੇ ਆ, ਫਾਹ ਵੱਢ ਦਿੰਦੇ ਆ
ਕੱਢਣਾ ਤਾਂ ਪੁੱਤ ਕਾਹਨੂੰ ਐ, ਬਗਾਨੀਆਂ ਧੀਆਂ ਐ ਕੱਢਦੇ ਵੀ ਨਹੀਂ ਹੁੰਦੇ। ਚੱਲ ਸੁਧਰ ਜੂ, ਨਿਆਣੀ ਐ ਵੱਡੀ ਹੋ ਕੇ ਹਾਂ, ਜੇ ਵੱਡੀ ਹੋ ਗਈ ਨਾ ਆਪੀ ਦਿਮਾਗ ਹੋ ਜੂਗਾ ਪੁੱਤ ਉਹਦਾ।
ਹਾਂ ਹੌਲੀ ਹੌਲੀ ਸੁਧਰ ਜੂ ਬੇਬੇ।
ਤਾਂ ਗਾਂ ਜਾ ਕੇ ਵੱਡੀ ਹੋਊਗੀ।
ਹੂੰ, ਹਜੇ ਜਵਾਕ ਹਾਂ ਹਾਂ ਇਦੋਂ ਬਾਅਦ ਚ ਨਹੀਂ ਵੱਡੀ ਹੁੰਦੀ ਬੇਬੇ।
ਹਾਂ ਕੋਈ ਨਾ ਨਿਆਣੀ ਐ ਪੁੱਤ ਅਜੇ ਕੋਈ ਨਾ ਪੁੱਤ ਮੈਨੂੰ ਤਾਂ ਹਲੇ ਨਿਆਣੀ ਲੱਗਦੀ ਆ, ਮੈਂ ਮਾਫ ਵੀ ਇਹਨੂੰ ਐ ਕਰਦਾ ਨਹੀਂ ਵੀ ਚੱਲ ਜਵਾਕੜੀ ਐ।
ਹੂੰ ਹੂੰ, ਕਰੈਕਟਰ ਚ ਬੇਬੇ ਤੂੰ ਜਿਵੇਂ ਇਹਦਾ ਕਰੈਕਟਰ ਹੈ, ਇਹਦੀ ਮਾਂ ਤੂੰ ਇਹਦੀ ਹਨਾ?
ਹਾਂ।
ਤੇ ਖੜਕਾਇਆ ਕਰ ਮਾੜਾ ਜਿਹਾ ਇਹਨੂੰ। ਇਹ ਬੋਲਦੀ ਬਹੁ ਊਂ ਵੀ ਇਹ ਰੀਅਲ ਲਾਈਫ ਚ ਬੋਲਦੀ ਬਹੁ, ਇਹਨੂੰ ਮਾੜਾ ਜਿਹਾ ਖੜਕਾਇਆ ਕਰ, ਡਾਇਲੌਗ ਚ ਬੋਲਿਆ ਕਰ।
ਖੜਕਾ ਦਿੰਦੀ ਆ ਪੁੱਤ ਹਾਂ ਖੜਕਾ ਦਿੰਦੀ ਆ ਪੁੱਤ ਟਾਈਮ ਤੇ ਜਿਹੜੀ ਗੱਲ ਢੁਕਵੀਂ ਹੁੰਦੀ ਆ, ਉਹ ਤੇ ਖੜਕਾਉਣੀ ਹੁੰਦੀ ਆ ਨਹੀਂ ਪਿਆਰ ਵੀ ਦਿੰਦੀ ਆ ਜਿੱਥੇ ਖੜਕਾਉਂਦਾ ਹੁੰਦਾ ਉੱਥੇ ਖੜਕਾ ਵੀ ਦਿੰਦੀ ਹੁੰਦੀ ਆ।
ਹੂੰ। ਹੂੰ
ਮੈਂ ਖੜਕਾਤੀ ਸੀ।
ਹੂੰ ਹਾਂ
ਹਾਂ, ਬਾਈ ਨੇ ਖੜਕਾਤੀ ਦੀ ਬਾਈ। ਹਾਂ, ਕੱਲੀ ਉਹ ਲੱਗ ਰਹੀ ਹੈ ਬੋਲਣਾ। ਚਲੋ ਮਜ਼ਾਕ ਕਰਦੇ ਹੋ ਤਾਂ ਬਾਈ ਹੱਸਦੇ ਆ ਕਦੇ ਸੀਰੀਅਸ ਲੈ ਜਾਓ ਹੈ।
ਹੱਸਦੇ ਆ ਸੀਨ ਚ ਖੜਕਾਈ ਸੀ।
ਹਾਂ, ਸੀਨ ਚ ਖੜਕਾਈ ਤੀ ਆ ਬਾਈ ਨਾਲ ਹੋ ਗਈ ਤੀ ਤੂੰ ਤੂੰ ਮੈਂ ਮੈਂ।
ਥੱਪੜ ਵੀ ਲਾਇਆ, ਮੈਂ ਵੀ ਲਾਇਆ ਇੱਕ ਦਿਨ।
ਨਾ, ਦੂਜੀ ਸੀਰੀਜ਼ ਸੀ।
ਹਾਂ, ਮੈਂ ਵੀ ਲਾਇਆ ਤੇ
ਹਾਂ।
ਅੰਨਿਆਂ ਮਾੜੀਆਂ ਮੋਟੀਆਂ ਲੜਾਈਆਂ ਤਾਂ ਹੁੰਦੀਆਂ ਰਹਿੰਦੀਆਂ ਨੇ, ਗੁੱਸੇ ਗਲੇ ਤਾਂ ਹੁੰਦੇ ਰਹਿੰਦੇ ਨੇ।
ਆਈ ਹੁੰਦੀ ਆ ਪਰਿਵਾਰ ਪਰਿਵਾਰ ਚ ਹੁੰਦੇ ਹੀ ਹੁੰਦਾ ਪੁੱਤ ਤੂੰ ਤੂੰ ਮੈਂ ਮੈਂ ਹਨਾ।
ਅਮ, ਯਹੀ ਗੱਲ ਆ। ਪਰ ਦੂਜੇ ਦਿਨ ਉਹੇ ਜੀ ਹੋ ਜੇ ਬੰਦਾ ਹਨਾ ਬੇਬੇ ਉਹਦੇ ਵਰਗੀ ਰੀਸ ਨਹੀਂ।
ਹਾਂ ਹਾਂ ਉਹ ਹੋ ਜਾਣੇ ਪੁੱਤ ਅਸੀਂ ਅਸੀਂ ਹੋ ਜਾਣੇ ਸਾ- ਤਾਂਹੀਓ ਸਾਡਾ ਟਾਈਮ ਨਿਕਲ ਜਾਂਦਾ।
ਹਾਂ, ਸਹੀ ਗੱਲ ਹੈ ਤੁਸੀਂ ਤਾਂ ਇਕੱਠਿਆਂ ਨੇ ਕੰਮ ਕਰਨਾ ਹੁੰਦਾ ਹਨਾ।
ਹੂੰ।
ਸੀਨ ਚੱਲ ਪਿਆ ਉਧਰ ਮੈਨੂੰ ਲੱਗਦਾ।
ਬਸ ਵਿੱਚੋਂ ਤੁਰ ਪਵੇ ਸਾਨੂੰ ਫਿਰ ਡਾਇਲੌਗ ਪੂਰੇ ਹੋ ਜਾਣ ਮੈਨੂੰ ਇਹ ਤਾਂ ਸੁਣਨਾ ਨਹੀਂ।
ਮੈਂ ਜਦੋਂ ਐਕਸ਼ਨ ਕਹਤਾ ਤੁਸੀਂ ਤੁਰ ਪਿਓ। ਮੈਂ ਜਦੋਂ ਹੱਥ ਮਾਰਦੀ
ਹੌਲੀ ਹੌਲੀ
ਮੈਂ ਮਾਰ ਦੂੰ ਹੱਥ
ਹੱਥ ਮਾਰਦੀ ਬਣੀ ਜਦੋਂ ਐਕਸ਼ਨ ਕਹਤਾ।
ਹੌਲੀ ਹੌਲੀ ਤਾਂ ਥੋੜੀ ਤੇਜ਼ ਤੇਜ਼
ਇੱਕ ਐ ਜੀ ਨਾਲ ਆਇਆ।
ਉਹ ਤਾਂ ਇੱਥੇ ਤੱਕ ਡੈਂਗ ਪੂਰੀ ਕਰ ਲੂਗੀ।
ਬਾਲਾ ਹੌਲੀ ਵੀ ਨਹੀਂ ਬਾਲਾ ਤੇਜ਼
ਸਹੀ ਗੱਲ ਆ।
ਰੈਡੀ।
ਇੱਕ ਮਿੰਟ ਰੈਡੀ ਐਕਸ਼ਨ ਇਹ ਕੀ ਕਹਿ ਰਹੀ ਹੈ ਤੂੰ? ਤੂੰ ਬੌਲੀ ਹੋ ਗਈ। ਕਹਿੰਦੀ ਤਲਾਕ ਦੇ ਦੋ। ਤਲਾਕ ਉਹ ਦਿੱਤੇ ਜਾਂਦੇ ਨੇ।
ਫਿਰ ਬਸ ਮੇਰੀ ਗੱਲ ਸੁਣ ਲਓ ਮੈਂ ਤਾਂ ਰੋਜ਼ ਨੂੰ ਏਦਾਂ ਮਿਲਿਆ ਨਹੀਂ ਜਾਂਦਾ ਹੈਗਾ। ਫਿਰ ਮੈਨੂੰ ਅੱਜ ਤੋਂ ਬਾਅਦ ਬੁਲਾਇਓ ਨਾ।
ਮੇਰੀ ਗੱਲ ਸੁਣ ਸਿਆਣੀ ਬਣਿਆ ਕਰਦੇ ਨੇ। ਕੋਈ ਗੱਲ ਥੋੜੀ ਹੁੰਦੀ ਹੈ ਕੋਈ ਯਾਰ। ਐ ਮਿਲ ਮਨਾਉਣ ਵਾਲੀ ਗੱਲ ਉਹ ਨਹੀਂ ਕਰਿਆ ਕਰਦੇ।
ਕੁੜੇ ਤੂੰ
ਮ- ਮੰਮੀ ਤੁਸੀਂ ਇੱਥੇ?
ਸਤਿ ਸਤਿ ਸ੍ਰੀ ਅਕਾਲ ਜੀ।
ਆਹ,
ਸਤਿ ਸ੍ਰੀ ਅਕਾਲ ਭਾਈ। ਤੂੰ ਇੱਥੇ ਕਾਹਤੋਂ ਖੜੀ ਐ ਤੂੰ ਮੈਨੂੰ ਤਾਂ ਕਹਿ ਕੀ ਮੈਂ ਤਾਈ ਕੋਲੇ ਜਾਨੀ ਆ।
ਆਹ, ਅ, ਮੰਮੀ ਸੁਣ ਤਾਂ ਲਓ ਉਹ ਤਾਂ ਨਾ ਮੈਨੂੰ ਰ- ਰਸਤਾ ਪੁੱਛ ਰਹੇ ਸੀਗੇ। ਨਹੀਂ ਹੁੰਦੀ ਆ ਤੇ ਮੈਨੂੰ ਨਹੀਂ ਕੋਈ ਦੇਖਦਾ ਹੈਗਾ। ਅੱਜ ਇੱਕ ਵਾਰੀ ਹੋ ਗਿਆ ਬਸ ਮਾੜਾ ਮੋਟਾ ਵੇਟ ਕਰਨੀ ਪੈ ਗਈ ਫਿਰ ਆਫਤ ਆ ਗਈ ਕੋਈ।
ਉਹ ਚੱਲ ਤੂੰ ਛੱਡ ਉਹ ਗੱਲਾਂ ਨੂੰ। ਤੂੰ ਕਿਹੜੀ ਗੱਲ ਪਿੱਛੇ ਕਹਿੰਦੀ ਮੈਂ ਨਾਰਾਜ਼ ਹੋ ਗਈ? ਕੀ ਗੱਲ ਹੋ ਗਈ
ਜਿਵੇਂ ਤੁਹਾਨੂੰ ਤਾਂ ਕੁਝ ਪਤਾ ਹੀ ਨਹੀਂ ਹੈਗਾ।
ਆਹ ਛੱਡ
ਮੀਂਹ ਪੈਣ ਵਾਲਾ ਬੇਬੇ ਕੀ ਸਮਾਚਾਰ ਆ?
ਪੁੱਤ ਸਮਾਚਾਰ ਤਾਂ ਇਹੀ ਹੈ ਵੀ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਮੂਹਰੇ ਅਰਦਾਸ ਹੈ।
ਹੂੰ।
ਸਾਲ ਭਰ ਜਿਵੇਂ ਕਹਿੰਦੇ ਨੇ ਦਾਣੇ ਖਾਣੇ ਆ ਹਨਾ ਜੀਵ ਜੰਤ ਸਾਰੇ ਹੀ ਆ ਗਏ ਆਪਾਂ ਵਿੱਚ ਹੈ ਨਾ ਗਰੀਬ ਅਮੀਰ ਅੰਨ ਬਿਨਾਂ ਤਾਂ ਢਿੱਡ ਨਹੀਂ ਕਿਸੇ ਦਾ ਭਰਦਾ।
ਹੂੰ।
ਤੇਰਾ ਉਹ
ਹੂੰ।
ਪਰ ਊਂ ਫਿਕਰ ਹੈ ਉਹਨੂੰ ਸਾਰਿਆਂ ਦਾ ਆਪਾਂ ਨੂੰ ਆਪਣਾ ਆਪਣਾ ਹੈ।
ਸ਼ੁਕਰ ਹੋ ਰਿਹਾ ਜੀ ਹੁਣ ਸ਼ੁਕਰ ਹੈ
ਹੂੰ।
ਵੀ ਇਹੀ ਅਰਦਾਸ ਹੈ ਵੀ ਸੱਚੇ ਪਾਤਸ਼ਾਹ ਦਾਣੇ ਕੱਢ ਲੈ
ਸ਼ੁਕਰ ਹੈ ਤੁਹਾਡੇ ਦਰਸ਼ਨ ਹੋ ਗਏ ਮਾਂ ਦੇ ਜਿਹੜੀ ਛੇਤੀ ਆ ਗਿਆ
ਹੂੰ ਸਹੀ ਗੱਲ ਹੈ।
ਹਨਾ ਵੀ ਇਹੀ ਅਰਦਾਸ ਬੇਨਤੀ ਸੁਣ ਸਭ ਦੀ ਹੈ ਨਾ
ਐਂ ਤਾਂ ਸੋਚ ਲਿਆ ਕਰੋ ਬਾਈਆਂ ਪਿੰਡ ਕੱਲਾ ਖੜਿਆ ਹੋਇਆ
ਹੂੰ।
ਕਿਸੇ ਦੇ ਥੋੜੇ ਨੇ ਕਿਸੇ ਦੇ ਬਾਹਲੇ ਆ ਆਖਰ ਨੂੰ ਅੰਨ ਤਾਂ ਅੰਨ ਹੀ ਹੈ ਨਾ ਬਾਹਣਾ ਚ ਨਾ ਰੁਲ ਜੇ
ਹੂੰ। ਹਾਂ, ਸਹੀ ਗੱਲ ਹੈ।
ਕੀ ਗੱਲ ਆਹ ਕੀ ਨਾਰਾਜ਼ਗੀ ਹੋ ਗਈ ਮੈਨੂੰ ਕੀ ਗੱਲ
ਤੜਕੇ ਦਾ ਜਦੋਂ ਬੱਦਲ ਦੇਖੀ ਜਾਂਦੇ ਆ ਜਾਂ ਸੁਣਿਆ ਵੀ ਮੌਸਮ ਖਰਾਬ ਹੈ ਉਦੋਂ ਦਾ ਐਂ ਜਿਹਾ ਹੋਇਆ ਪਿਆ
ਹਾਂ।
ਉਹਦੀ ਭੈਣ
ਜੱਟਾਂ ਨੂੰ ਤਾਂ ਟੈਨਸ਼ਨ ਹੋ ਗਈ।
ਵੀ ਜਦੋਂ ਜ- ਹਾਂ ਅ, ਉਹ ਪਤਾ ਕੀ ਹੈ ਉਹ ਐ
ਹੈਂ?
ਬੀਬੀ ਮੈਂ ਤੈਨੂੰ ਮੈਨੂੰ ਪਤਾ ਤੂੰ ਖੜੀ ਆ ਉੱਥੇ
ਟੈਨਸ਼ਨ ਜੀ ਹੋ ਗਈ ਵੀ ਜਿਵੇਂ ਥਾਲੀ ਮੂਹਰੇ ਪਰੋਸੀ ਪਈ ਹੁੰਦੀ ਹੈ ਪਰੌਂਠਾ ਰੱਖਿਆ ਮੱਖਣੀ ਰੱਖੀ ਹੈ ਆ
ਹਾਂ।
ਤੂੰ ਪਤਾ ਉੱਥੇ ਹੋਈ ਵੀ ਹੋਏ
ਕੇ ਕੋਈ ਹੱਥ ਪਾਵੇ ਘੜੀਸਣ ਨੂੰ ਹਨਾ ਉਦੋਂ ਕਿਵੇਂ ਜੇ ਕਰਦਾ।
ਸਹੀ ਗੱਲ ਹੈ।
ਮੇਰੇ ਨਾਲ ਮੇਰੀ ਭੈਣ ਠੀਕ ਆ ਮੈਂ ਤੈਨੂੰ ਕਿਵੇਂ ਬੁਲਾਉਂਦਾ
ਵੀ ਉਹ ਗੱਲ ਹੋਈ ਵੀ ਹੁਣ ਥਾਲੀ ਆਪਣੀ ਇਹ ਪਰੋਸੀ ਵੀ ਹੈ ਕਿਸਾਨ ਦੀ ਕਿਸਾਨ ਦੀ ਕੀ ਸਾ- ਢਿੱਡ ਤਾਂ ਸਭ ਦੀ ਲੱਗਿਆ ਕਿਸਾਨਾਂ ਦੇ ਵੀ ਹੋਰਾਂ ਦੇ ਵੀ ਵੀ ਸਭ ਨੂੰ ਅੰਨ ਦੀ ਲੋੜ ਹੈਗੀ ਵੀ ਆਹ ਗਲਤ ਹੋ ਰਿਹਾ ਚਲੋ ਮਰਜ਼ੀ ਹੈ ਮਾਲਕ ਦੀ ਆਪਾਂ ਉਹਨੂੰ ਦੋਸ਼ ਵੀ ਨਹੀਂ ਦੇ ਸਕਦੇ
ਸਭ ਦੀ ਲੱਗਿਆ ਸਹੀ ਗੱਲ ਹੈ। ਹੂੰ। ਹੂੰ। ਸਰਦਾ ਕਿਸੇ ਦਾ ਨਹੀਂ ਬੇਬੇ ਪਰ ਸੋਚ ਕੱਲੀ ਕਿਸਾਨ ਨੂੰ ਹੈ। ਹੈਂ?
ਸੋਚ ਕੱਲੀ ਕਿਸਾਨ ਨੂੰ ਹੈ ਉਹਨਾਂ ਨੂੰ ਐ ਆ ਪੁੱਤ ਜਿਨ੍ਹਾਂ ਕੋਲ ਪੈਸਾ ਹੈ ਹਨਾ ਉਹ ਕਿਤੋਂ ਵੀ ਖਰੀਦ ਲੈਣਗੇ ਮਹਿੰਗਾ ਸਸਤਾ ਜਿਹੜੇ ਗਰੀਬ ਨੇ ਜਿਨ੍ਹਾਂ ਨੇ ਦਿਹਾੜੀ ਕਰਕੇ ਬੱਲੀਆਂ ਚੁੱਕ ਕੇ ਟਾਈਮ ਪਾਸ ਕਰਨਾ ਉਹਨਾਂ ਦਾ ਜ਼ਿਆਦਾ ਔਖਾ ਹੈ ਹੈਨਾ ਜੇ ਹੁਣ
ਹੋਰਾਂ ਨੂੰ ਨਹੀਂ ਹੈਗੇ। ਹੂੰ। ਹਾਂ ਸਹੀ ਗੱਲ ਹੈ ਬੇਬੇ।
ਨਾਲੇ ਪੁੱਤ ਜੱਟਾਂ ਦੀ ਨਾ ਖੂਨ ਪਸੀਨੇ ਦੀ ਕਮਾਈ ਹੁੰਦੀ ਹੈ ਹੈਨਾ
ਨਾ ਕਰੀਏ ਸੀ ਨਾ
ਹੂੰ
ਹਾਂ।
ਕਰੀਏ
ਹਾਂ ਕੋਈ ਦੋ ਨੰਬਰ ਦਾ ਕੰਮ ਨਹੀਂ ਹੁੰਦਾ ਜਮਾ ਇਹ ਤਾਂ
ਅਸੀਂ ਬਲੌਗ ਬਣਾਉਣੇ।
ਅਸੀਂ ਦੋ ਨੰਬਰ ਦਾ ਕੰਮ ਨਹੀਂ ਕਰਦੇ
ਇੱਕ ਨੰਬਰ ਦਾ।
ਓਏ ਆ ਜਾ ਆ ਜਾ ਆ ਜਾ। ਸ਼ੁਕਰ ਹੈ ਸ਼ੁਕਰ ਹੈ ਤੁਹਾਡੇ ਦਰਸ਼ਨ ਹੋ ਗਏ। ਸ਼ੁਕਰ ਹੈ ਜੀ ਸ਼ੁਕਰ ਹੈ।
ਮੇਰੀ ਗੱਲ ਸੁਣ ਲਓ ਮੈਂ ਤੁਹਾਡੇ ਨਾਲ ਨਾਰਾਜ਼ ਆ ਜਿਹੜੀ ਵੀ ਗੱਲ ਕਰਨੀ ਹੈ ਜਲਦੀ ਕਰੋ ਮੈਂ ਜਾਣਾ।
ਕਿਉਂ? ਨਾਰਾਜ਼ ਕਾ ਤੂੰ ਤੂੰ? ਕੀ ਗੱਲ ਹੋ ਗਈ? ਨਾਰਾਜ਼ ਤਾਂ ਮੈਂ ਹੋਣਾ ਸੀ। ਜਿਹੜਾ ਕਿੰਨਾ ਟਾਈਮ ਹੋ ਗਿਆ ਖੜੇ ਆ ਤੂੰ ਘੱਟ।
ਕੱਟ ਲੈਣ ਦੇ ਮਮਤਾ ਸੀਨ ਉਹਨਾਂ ਨੂੰ। ਬੇਬੇ ਖੜੀਆਂ ਹੋ ਜਾਓ ਕੋਈ ਟੱਕਰ ਟੁੱਕਰ ਮਾਰ ਜੂ ਤੁਹਾਨੂੰ।
ਮੇਰਾ ਮੱਧ ਦੇ
ਹੈਂ?
ਆਓ
ਕੋਈ ਇੱਕ ਪਾਸਾ ਕਰ ਜੂ ਮੈਂ ਤੁਹਾਡਾ।
ਹੋ ਜਾਣ ਦੇ ਇੱਕ ਪਾਸਾ ਇੱਕ ਦਿਨ ਤਾਂ ਹੋਣਾ ਹੀ ਆ।
ਹੈਂ? ਟਰੱਕ ਟਰੁੱਕ ਵਾਲਾ ਕਿਤੇ ਟਰੱਕ ਉੱਤੇ ਚੜ੍ਹ ਜੇ।
ਆਹ ਨਾ ਟਰੱਕ ਨਾ ਕੋਈ ਉੱਤੋਂ ਦੀ ਲੰਘ
ਹੋਰ ਸੜਕ ਤੇ ਬੈਠੀ ਹੋ।
ਨਿਸ਼ਾਨੀ ਨਹੀਂ ਰਹਿਣੀ ਵੀ ਕਿਹੜੀ ਪ੍ਰੀਤ ਹੈ ਕਿਹੜੀ ਕਿਰਨ ਹੈ।
ਸਹੀ
ਜਾਂਦੀਆਂ ਨੇ
ਆਟਾ ਜਿਹਾ ਗੁੰਨ ਜੂ ਸਾਡਾ।
ਗੱਲ ਹੈ।
ਮੈਂ ਕਿਹਾ ਜਾਂਦੀਆਂ ਨੇ ਮੁੱਲ ਪੈ ਜੂ। ਤੁਸੀਂ ਪੰਜ ਪੰਜ ਛੇ ਸੱਤ ਲੱਖ ਰੁਪਇਆ ਲੈ ਲਓ ਬਸ ਤਾਂ ਮਰੀ ਜਾਵਾਂ।
ਹੂੰ ਨਾ ਨਾ ਬੇਬੇ।
ਨਾ ਵੇ ਪੁੱਤ ਮਰਿਆਂ ਦਾ ਮਾਸ ਨਹੀਂ ਖਾਂਦੇ ਹੁੰਦੇ ਪੈਸੇ ਨਾ ਲਿਓ ਜਗਾ।
ਸਾਨੂੰ 5 ਲੱਖ ਪਿਆਰਾ ਹੋ ਗਿਆ ਤੁਹਾਡੇ ਨੂੰ।
ਹਾਂ ਆ ਦੇਖ ਆ ਕਹੀ
ਹੈ ਬੇਬੇ?
ਇਹ ਤਾਂ ਮਾਰੀ ਗਈਆਂ ਫਿਰ।
ਲੈ।
ਮਾਸ ਦਾ ਕੀਮਤ ਪਾਏ ਸਾਡੇ ਦੀ ਹੱਡਾਂ ਦੀ
ਨਹੀਂ ਨਹੀਂ। ਕੱਲਾ ਪੈਸਾ ਥੋੜੀ ਜ਼ਰੂਰੀ ਹੁੰਦਾ ਕਿਉਂ ਜੀ?
ਸਹੀ ਗੱਲ ਹੈ ਸਾਰਾ ਕੁਝ ਪੈਸਾ ਵੀ ਨਹੀਂ ਹੁੰਦਾ ਹੈ। ਪਰ ਪੈਸੇ ਦੀ ਜ਼ਰੂਰਤ ਪੈਸੇ ਤੋਂ ਬਿਨਾ ਪੂਰੀ ਨਹੀਂ ਹੁੰਦੀ ਪਰ ਸਾਰਾ ਕੁਝ ਪੈਸਾ ਵੀ
ਹਾਂ ਸਹੀ ਗੱਲ ਹੈ। ਸਹੀ ਗੱਲ ਹੈ ਜੀ।
ਬੰਦੇ ਪੁੱਤ ਮੇਰੀ ਗੱਲ ਸੁਣ ਬੰਦੇ ਨੂੰ ਨਾ ਪੈਸੇ ਦਾ ਵੱਧ ਪਿਆਰ ਅੱਜ ਕੱਲ੍ਹ।
ਹੂੰ।
ਹਾਂ ਇੱਕ
ਪੈਸੇ ਬਿਨਾਂ ਜ਼ਿੰਦਗੀ ਵੀ ਨਹੀਂ ਬੰਦੇ ਦੀ ਕੁਛ ਹੈਗੀ।
ਇੱਕ ਗੱਲ ਯਾਦ ਆ ਗਈ ਮੈਂ ਕਿਹਾ ਕੈਮਰੇ ਦੇ ਨੇੜੇ ਜਾ ਕੇ ਦੱਸਾਂ।
ਸਹੀ ਗੱਲ ਹੈ ਜੀ ਹਾਂ ਹਾਂ ਦੱਸੋ
ਹਾਂ ਕਹਿੰਦੇ ਵੀ ਸਾਰਾ ਕੁਝ ਪੈਸਾ ਨਹੀਂ ਹੁੰਦਾ ਹੈਗਾ ਪਰ ਇੱਕ ਗੱਲ ਜ਼ਰੂਰ ਹੈ ਪੈਸਾ ਵੀ ਬਹੁਤ ਕੁਛ ਹੈ। ਆਪਣਾ ਮੰਨ ਕੇ ਚੱਲ ਵੀ ਤੂੰ ਪੁੱਤ ਮੇਰਾ ਰਿਸ਼ਤੇਦਾਰ ਹੈ ਜੇ ਤਾਂ ਤੂੰ ਹੈਗਾ ਗਰੀਬ ਫਿਰ ਤਾਂ ਮੇਰਾ ਤੇਰੇ ਨਾਲ ਕੋਈ ਦੇਣਾ ਲੈਣਾ।
ਹੂੰ। ਹੂੰ। ਹਾਂ ਸਹੀ ਗੱਲ ਹੈ।
ਜੇ ਤੂੰ ਹੈਗਾ ਅਮੀਰ ਨੌਕਰੀ ਤੇ ਜਾਂ ਤੇਰੀ ਕੋਈ ਪਾਵਰ ਆ ਫਿਰ ਤੈਨੂੰ ਮੈਂ ਰੋਜ਼ ਕਹੂੰ ਪੁੱਤ ਤਾਕੜਾ ਹੈ, ਜਿਉਂਦਾ ਵਾਸਦਾ ਰਹਿ ਵੱਧ ਫੁੱਲ ਕੌੜੀ ਬੇਲ ਵਾਂਗੂ ਵਧੇ ਤੂੰ ਫਿਰ ਤੈਨੂੰ ਮੈਂ ਇੰਨੀਆਂ ਅਸੀਸਾਂ ਦਊਂ।
ਹੂੰ। ਹਾਂ। ਜੇ ਹੂੰ
ਜੇ ਤੂੰ ਗਰੀਬ ਹੈ ਫਿਰ ਮੈਂ ਨਾ ਦੇਖੀ ਐਂ ਜੇ ਨੀਵੀਂ ਪਾ ਕੇ ਲੰਘਿਆ ਕਰੂੰ ਐਂ ਜੇ ਵੀ ਕੁਛ ਮੰਗ ਨਾ ਲਵੇ।
ਹੂੰ ਸਹੀ ਗੱਲ ਹੈ।
ਇਹ ਵਕਤ ਇਹੋ ਜਿਹਾ ਆਇਆ ਹੋਇਆ ਪਰ ਮਾਲਕ ਸੱਚੇ ਪਾਤਸ਼ਾਹ ਮੈਂ ਤਾਂ ਕਹਿੰਦੀ ਹਾਂ ਸਾਰਿਆਂ ਨੂੰ ਇੱਕੋ ਜਿਹੇ ਰੱਖੇ। ਕਿਸੇ ਜੋਗਰਾ ਕਿਸੇ ਨੂੰ ਨਾ ਰੱਖੇ।
ਹਾਂ ਪਹਿਲਾਂ ਪਹਿਲਾਂ ਵਾਲੇ ਸਮੇਂ 'ਚ ਜ਼ਬਾਨ ਹੁੰਦੀ ਸੀ ਬੰਦਿਆਂ ਦੀ ਹਨਾ ਬੇਬੇ ਸਾਰਿਆਂ ਨੂੰ ਪਹਿਲਾਂ।
ਪਹਿਲ
ਪੈਸੇ ਨੂੰ ਮੁੱਖ ਨਹੀਂ ਰੱਖਦੇ ਤੇ ਉਹ ਜਿਹੜੇ ਲੋਕ ਹੁੰਦੇ ਤੇਗੇ।
ਹਾਂ ਪਹਿਲਾਂ ਕੀ ਸੀ ਪੁੱਤ ਪਹਿਲਾਂ ਚੌਧਰਦਾਰੀਆਂ ਕਿਉਂ ਸੀ ਲੋਕਾਂ ਦੀਆਂ?
ਅੱਜ ਕੱਲ੍ਹ
ਇੱਜ਼ਤਾਂ ਜ਼ਿਆਦੇ ਕਿਉਂ ਸੀਗੀਆਂ? ਜਿਵੇਂ ਛੋਟੇ ਹਨਾ ਜਿਵੇਂ ਸਹੁਰਾ ਆ ਗਿਆ ਕੋਈ ਸੱਸ ਜਾਂ ਕੋਈ ਹੋਰ ਪਿੰਡ ਚੋਂ ਲੰਬਰਦਾਰ ਸਰਪੰਚ ਕੁਛ ਵੀ ਲਾ ਲਾ।
ਹੂੰ।
ਉਹ ਕਿਉਂ ਹੁੰਦੇ ਸੀ? ਇੱਕ ਤਾਂ ਇਹ ਹੁੰਦਾ ਸੀ ਵੀ ਸਾਰੇ ਇੱਕ ਦੂਜੇ ਨੂੰ ਸਮਝਦੇ ਸੀ ਇਹ ਫਲਾਨੇ ਦੀ ਨੂੰਹ ਧੀ ਆ ਹਨਾ।
ਹੂੰ।
ਇੱਕ ਇਹ ਸਮਝਦੇ ਸੀ ਵੀ ਉਹ ਅਹ, ਸਾਡੇ ਪਿੰਡ ਦਾ ਬੰਦਾ ਜਾਂਦਾ ਜੇ ਪ- ਮਤਲਬ ਕਿਸੇ ਪਿੰਡ ਕੋਈ ਕੁੜੀ ਵਿਆਹੀ ਹੁੰਦੀ ਉੱਥੇ ਜਦੋਂ ਐ ਪਤਾ ਲੱਗ ਜਾਂਦਾ ਵੀ ਫਲਾਨੇ ਪਿੰਡੋਂ ਬੰਦਾ ਹੈ ਉਹ ਇੰਨੀ ਇੱਜ਼ਤ ਕਰਦੇ ਅਗਲੇ ਨੂੰ ਐ ਲੱਗਦਾ ਵੀ ਮੇਰਾ ਸਕਾ ਤਾਇਆ ਚਾਚਾ ਆਇਆ ਕੋਈ ਉਹ ਰੂ ਅਹ ਜਿਵੇਂ ਕਹਿੰਦੇ ਨਾ ਲੂੰ ਕੰਡਾ ਹਨਾ ਰੋਮ ਰੋਮ ਉਹਦਾ ਐ ਖੜਾ ਹੋ ਜਾਂਦਾ ਵੀ ਸਾਡੇ ਪਿੰਡੋਂ ਬੰਦਾ ਆਇਆ।
ਹੂੰ। ਹੂੰ। ਹਾਂ। ਹੂੰ। ਦਿਲੋਂ ਵਰਤਦੇ ਤੇ ਪਹਿਲਾਂ ਬੰਦੇ।
ਦਿਲੋਂ ਵਰਤਦੇ ਸੀ ਹੁਣ ਜਿਹੜੇ ਹੁਣ ਰਿਸ਼ਤੇ ਨੇ ਜਿਹੜੀ ਹੁਣ ਇੱਜ਼ਤ ਹੈ ਹੁਣ ਪੈਸੇ ਕਰਕੇ ਹੈ ਜੇ ਤੇਰੇ ਕੋਲੇ ਹੈਗਾ ਤਾਂ ਤੇਰੀ ਬੜੀ ਇੱਜ਼ਤ ਕਰ ਫਿਰ ਤਾਂ ਤੈਨੂੰ ਕੰਚ ਦੇ ਗਲਾਸ 'ਚ ਕੋਕ ਵਗੈਰਾ ਪਿਆਉਂਗੀ ਤੈਨੂੰ ਬਿਸਕੁਟ ਵੀ ਖਵਾਉਂਗੀ।
ਹੂੰ ਹੂੰ ਹੂੰ, ਉਹ ਪੈਸੇ ਕਰਕੇ। ਤਾਂ ਤੇਰੇ ਹੂੰ ਸਾਰਾ ਕੁਛ ਸਾਰਾ ਕੁਛ।
ਜੇ ਤੂੰ ਗਰੀਬ ਹੈ ਪਹਿਲੀ ਗੱਲ ਤੈਨੂੰ ਬਾਹਰ 'ਚ ਖੜੀ ਖੜੀ ਚੁਗਾਠ ਤੇ ਹੱਥ ਲਾ ਕੇ ਹੀ ਪੁੱਛੂੰ ਕਿਹਦੇ ਜਾਣਾ ਪੁੱਤ ਤੈਂ ਅੱਛਾ ਫਲਾਨਿਆਂ ਦੇ ਮੈਂ ਤਾਂ ਫਿਰ ਕਦੇ ਪਿੰਡ ਗਈ ਨਹੀਂ ਨਾ ਮੈਂ ਤਾਂ ਜਾਣ ਪਛਾਣਦੀ ਨਹੀਂ।
ਹਾਂ। ਹੂੰ ਸਹੀ ਗੱਲ ਹੈ।
ਚਲੋ ਜੀ ਮੈਡਮ ਜੀ ਸੀਨ ਆ ਗਿਆ ਤੁਹਾਡਾ।
ਮੈਂ ਜਾਣਦੀ ਪਛਾਣਦੀ ਨਹੀਂ ਹਨਾ ਜੇ ਉਹੀ ਗੱਲ ਹੈਗੀ ਹਾਂ
ਚੱਲ ਵੀ ਸੀਨ ਕਰ ਲਾ ਆਪਦਾ।
ਹਾਂ ਸੀ
ਮੈਂ ਸੀਨ ਕਰ ਰਹੀ ਹਾਂ ਬਾਕੀ ਗੱਲ ਕਰਦੇ ਆ ਅਗਲੇ ਬਲੌਗ
ਮੈਂ ਕਹਿਣਾ ਤੁਹਾਨੂੰ ਮੇਰੀ ਗੱਲ ਸੁਣੋ ਮੇਰਾ ਸੀਨ ਰਹਿੰਦਾ ਉੱਥੇ।
ਆ ਜਾ ਬਾਈ ਚੱਲੀਏ।
ਆ ਖੋਲੀ ਪੁੱਤ
ਇਹਦਾ ਬਾਈ
ਆਪਾਂ ਕੱਢ ਲੈਣੇ ਜੱਜ ਕਿਹਨੂੰ?
ਮੈਂ ਆ ਗਿਆ ਇਹਨੂੰ ਛੱਡਿਆ ਵਾ ਮੈਂ। ਆ ਇਹਨਾਂ ਨੂੰ ਛੱਡ ਕੇ ਆਵਾਂ।
ਅੱਛਾ ਮੈਂ ਛੱਡਿਆ ਨਾ ਮੋਟਰਸਾਈਕਲ ਲੈ ਜਾਣਾ।
ਤਿੰਨ ਜਣਾਂ ਨੂੰ ਕਿਵੇਂ
ਪਾਤਣਾ ਬਾਅਦ ਸਾਰੇ ਛੱਡਣਾ ਪਊ
ਲਓ ਜੀ ਨਿਬੜ ਗਿਆ ਸੀਨ ਨਿਬੜ ਗਿਆ
ਛੱਡ ਕੇ ਆਏਗਾ ਐਡੇ ਨੇਗੇ ਸਾਰੇ
ਆਹ ਦੇਖ ਲਓ ਜੀ ਨਿਬੜ ਗਏ ਸੀਨ ਹੈ ਅੱਜ ਦਾ ਦਿਨ ਆਹ ਦੇਖੋ ਲੰਗੜਾਣਾ ਅਸੀਂ ਆਏ ਆਉਨੇ ਉਹਨੇ ਦੇਖੋ ਸਮਾਨ।
ਬਾਈ। ਹੂੰ ਆ ਦੇਖੀ ਕਿਵੇਂ ਕਾਲੀ ਕਰ ਰਹੀਆਂ ਨੇ। ਹਾਂ।
ਗੱਡੀ 'ਚ ਜਿਵੇਂ ਅਸੀਂ ਕਿਤੇ ਟੂਰ ਤੇ ਜਾਂਦੇ ਹੋਈਏ ਨਾ ਆਏ ਹੁੰਦਾ ਸਮਾਨ।
ਹੂੰ
ਮੈਂ ਕਹੇਗਾ ਦੀ
ਹਾਂ ਫੜਾ ਗੁਰੀ ਨੂੰ।
ਮੈਂ ਕਹੂੰ ਦੋਹੇ ਨੇ ਲੁੱਟ ਲਵੇ
ਹਾਂ ਲੈ ਲੈ ਜੋ ਕਰੇ ਸਮਾਨ ਐਂ ਕਰ ਲਓ ਹਾਂ ਹਾਂ ਚਲੋ ਜੀ ਲੈ ਛੱਡਿਆ ਹੀ ਫਿਰ ਇਹਨਾਂ ਨੂੰ
ਚੱਲੀਏ ਜੀ।
ਅਸੀਂ ਲੈ ਜੀ ਇਹ ਕੈਮਰਾ ਕੂਮਰਾ ਕੈਮਰਾ ਮੈਂ ਅਸੀਂ ਲੈ ਜੀ।
ਕੀ ਲੈ ਜਾਓ।